ਗੱਡੀਆਂ ਨੂੰ ਹਰੀ ਝੰਡੀ ਦੇਤੀ ਹੈ ਤੇ ਇਸ ਕਲਸਟਰ, ਸੰਗਰੂਰ ਦੇ ਕਲਸਟਰ ਨੂੰ ਪਹਿਲਾ ਜਿਹੜਾ ਖੇਪ ਜਿਹੜੀ ਹੈ ਉਹ ਮਿਲ ਗਈ ਹੈ। ਬਾਕੀ ਪੰਜਾਬ ਦੇ ਵਿੱਚ ਜਿੰਨੇ ਵੀ ਜ਼ਿਲ੍ਹੇ ਹੋਰ ਨੇ, ਉਹਨਾਂ ਦੇ ਵਿੱਚ ਵੀ ਬਾਰ-ਬਾਰ ਜਾ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਕਰਾਂਗੇ ਉਦਘਾਟਨ ਤੇ ਲੋਕਾਂ ਨੂੰ ਫੈਸਿਲਿਟੀਆਂ ਦੇਵਾਂਗੇ, ਕਿਉਂਕਿ ਸੰਗਰੂਰ ਦਾ ਥੋੜ੍ਹਾ ਜਿਹਾ ਹੱਕ ਬਣਦਾ ਪਹਿਲਾਂ, ਕਿਉਂਕਿ ਇਹ ਮੋਹਰ ਸੰਗਰੂਰ ਵਾਲਿਆਂ ਨੇ ਗੱਡੀ ਹੋਈ ਹੈ। ਤੇ ਭਾਵੇਂ ਉਹ 2014 ਵਾਲੀ ਹੋਵੇ, ਭਾਵੇਂ ਉਹ 17 ਵਾਲੀ ਹੋਵੇ, ਭਾਵੇਂ 19 ਵਾਲੀ ਹੋਵੇ, ਭਾਵੇਂ 22 ਵਾਲੀ ਹੋਵੇ, ਸੋ 24 ਵਾਲੀ ਵੀ ਤੁਸੀਂ, ਤੁਹਾਡੇ ਪਿਆਰ ਦਾ ਕੋਈ ਮੁੱਲ ਨਹੀਂ ਕਿਸੇ ਕਰੰਸੀ 'ਚ। ਸੋ ਜਿੱਥੇ ਵੀ ਜਾਂਦੇ ਆ, ਪਹਿਲਾਂ ਤਾਂ ਆਪਾਂ ਨੂੰ ਤਾਂ ਐਂ ਪੁੱਛਦੇ ਸੀਗੇ ਵੀ ਸੰਗਰੂਰ ਹੈ ਕਿੱਥੇ ਜੀ, ਫਿਰ ਅਸੀਂ ਕਹਿੰਦੇ ਸੀ ਪਟਿਆਲੇ ਕੋਲੇ ਹੈ ਜੀ। ਪਟਿਆਲਾ ਕਿੱਥੇ? ਜਹਾਂ ਪਟਿਆਲਾ ਮਸ਼ਹੂਰ ਹੈ, ਪਟਿਆਲਾ ਕਿੱਥੇ? ਉਹ ਅੰਬਾਲੇ ਕੋਲੇ ਹੈ ਜੀ। ਐਂ ਕਰਦੇ ਕਰਦੇ ਸਾਨੂੰ ਚੰਡੀਗੜ੍ਹ ਲੈ ਜਾਂਦੇ ਸੀ ਜੀ। ਹੁਣ ਸਿੱਧਾ ਹੀ ਕਹਿ ਦੋ ਸੰਗਰੂਰ, ਅੱਛਾ ਜੀ ਅੱਛਾ, ਭਗਵੰਤ ਮਾਨ ਵਾ ਉਹ ਸੰਗਰੂਰ ਵਾ, ਹਾਂ ਬਸ ਠੀਕ ਹੈ। ਹੁਣ ਜਾਣਦੇ ਆ ਸੰਗਰੂਰ ਨੂੰ, ਕਿਉਂਕਿ ਸੰਗਰੂਰ ਦਾ ਨਾਮ ਵਿਧਾਨ ਸਭਾ 'ਚ, ਸੰਗਰੂਰ ਦਾ ਨਾਮ ਲੋਕ ਸਭਾ 'ਚ, ਸੰਗਰੂਰ ਦਾ ਨਾਮ ਰਾਜ ਸਭਾ 'ਚ ਜਦੋਂ ਵੀ ਗੂੰਜਦਾ ਤਾਂ ਪਹਿਲਾਂ ਆਪਾਂ ਵੱਡੇ ਵੱਡੇ ਲੀਡਰਾਂ ਦੇ ਹਲਕਿਆਂ ਨੂੰ ਜਾਣਦੇ ਹੁੰਦੇ ਸੀ ਦੇਸ਼ 'ਚ ਵੀ ਉਹ ਉੱਥੋਂ ਲੜਦੇ ਹੁੰਦੇ ਆ, ਉਹ ਉੱਥੋਂ ਲੜਦੇ ਹੁੰਦੇ ਆ, ਪਰ ਆਪਣੇ ਵਾਲੇ ਏਰੀਏ ਨੂੰ ਜ਼ਿਆਦਾ ਜ਼ਿਆਦਾ ਬੈਕਵਰਡ ਕਹਿੰਦੇ ਸੀ। ਪਰ ਹੁਣ ਸੰਗਰੂਰ ਜਿਹੜਾ ਉਹ ਪਛੜਿਆ ਨਹੀਂ ਹੋਇਆ, ਹੁਣ ਉਹ ਸਾਰੇ ਦੇਸ਼ ਦੇ ਸ਼ਹਿਰਾਂ ਤੋਂ ਹੌਲੀ ਹੌਲੀ ਸਾਈਡ ਮੰਗੀ ਜਾਂਦੇ, ਪਰਾਂ ਹੋ ਜਾ ਵੀ ਮੈਂ ਅੱਗੇ ਲੰਘਣਾ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਪ੍ਰੋਜੈਕਟ ਪੰਜਾਬ ਵਾਸਤੇ ਹੋਰ ਆ ਰਹੇ ਨੇ ਔਰ ਸੰਗਰੂਰ ਦੇ ਵਿੱਚ ਬਹੁਤ ਵੱਡੀਆਂ ਫੈਕਟਰੀਆਂ ਵੀ ਆ ਰਹੀਆਂ ਨੇ, ਕਿਉਂਕਿ ਅਸੀਂ ਹੁਣ ਫੈਕਟਰੀਆਂ ਵਾਲਿਆਂ ਨੂੰ ਇਹ ਕਿਹਾ ਕਿ ਤੁਸੀਂ ਇਕੱਲਾ ਲੁਧਿਆਣਾ ਜਾਂ ਜਲੰਧਰ ਨਾ ਟਾਰਗੇਟ ਕਰੋ, ਤੁਸੀਂ ਥੋੜ੍ਹਾ ਇੱਧਰਲੇ ਪਾਸੇ ਵੀ ਆਓ। ਸਾਡੇ ਕੋਲ ਹਾਈਵੇ ਵੀ ਆ ਗਏ ਦਿੱਲੀ ਨੂੰ, ਹੁਣ ਦੋ ਤਾਂ ਆਈ ਇੱਥੋਂ ਹੀ ਜਾਂਦੇ ਆ, ਹੈ ਨਾ। ਸਾਡੇ ਕੋਲ ਟ੍ਰੇਨ ਵਾਲੀ ਕਨੈਕਟੀਵਿਟੀ ਹੈਗੀ ਹੈ, ਹੈ ਨਾ। ਤੇ ਸੋ ਇਸ ਕਰਕੇ ਕਾਫੀ ਕੰਪਨੀਆਂ ਇੰਟਰਸਟਿਡ ਨੇ। ਸੰਗਰੂਰ ਅਸੀਂ ਦਿਖਾਇਆ ਕਈ ਕੰਪਨੀਆਂ ਨੂੰ। ਹਾਂ, ਹੁਣ ਚੜ੍ਹਾਈ ਹੋਈ ਹੈ। ਉਹ ਮੈਨੂੰ ਇੱਕ ਕਿਤੇ ਫੰਕਸ਼ਨ ਤੇ ਇੱਕ ਮੇਰਾ ਕਲਾਸ ਫੈਲੋ ਮਿਲ ਗਿਆ, ਉਹ ਮੈਨੂੰ ਕਹਿੰਦਾ ਯਾਰ ਬੜੀ ਚੜ੍ਹਾਈ ਹੈ ਤੇਰੀ। ਮੈਂ ਕਿਹਾ ਜਦੋਂ ਆਪਾਂ ਇਕੱਠੇ ਪੜ੍ਹਦੇ ਹੁੰਦੇ ਸੀ ਢਲਾਣ ਵੀ ਬਹੁਤ ਰਹੀ ਆ ਉਦੋਂ। ਮੈਂ ਕਿਹਾ ਬੱਸ ਵਾਲਾ ਵੀ ਨਹੀਂ ਚੜ੍ਹਨ ਦਿੰਦਾ ਸੀ, ਉਹ ਕਹਿੰਦਾ ਸੀ ਉਹ ਤਾਂ ਚੜ੍ਹ ਜਾਓ ਜੇ ਚੜ੍ਹ ਜਾਣਾ, ਅੰਦਰ ਨਹੀਂ, ਇੱਧਰ ਨਹੀਂ, ਅੰਦਰਲੇ ਪਾਸੇ ਨਹੀਂ। ਸੋ ਇਸ ਕਰਕੇ ਕੁਦਰਤ ਦੀਆਂ ਖੇਡਾਂ ਨੇ ਜੀ, ਪਰਮਾਤਮਾ ਹੈ, ਜਿਹਨੂੰ ਮਾਣ ਬਖਸ਼ਣਾ ਹੈ ਉਹਨੂੰ ਬਖਸ਼ਣਾ ਹੈ। ਆਪਾਂ ਸਿਰਫ ਸਕੂਲਾਂ ਦੀ, ਹਸਪਤਾਲਾਂ ਦੀ, ਬਿਜਲੀ ਦੀ, ਇਨਫਰਾਸਟ੍ਰਕਚਰ ਦੀ, ਨੌਕਰੀਆਂ ਦੀ ਰਾਜਨੀਤੀ ਕਰਦੇ ਔਰ ਕਦੇ 3 ਸਾਲ ਹੋ ਗਏ ਕਦੇ ਮੇਰੇ ਮੂੰਹੋਂ ਸੁਣਿਆ ਹੋਵੇ ਵੀ ਖਜ਼ਾਨਾ ਖਾਲੀ ਹੈ? ਪਹਿਲਾਂ ਵਾਲੇ ਦੇ ਮੂੰਹੋਂ ਕਦੇ ਸੁਣਿਆ ਹੋਵੇ ਖਜ਼ਾਨੇ 'ਚ ਰੁਪਈਆ ਹੈਗਾ?
ਉਹੀ ਕਹੀ ਜਾਂਦੇ, ਜਦੋਂ ਵਿੱਤ ਮੰਤਰੀ ਵੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਨੌਜਵਾਨਾਂ ਦਾ ਦਿਲ ਟੁੱਟ ਜਾਂਦਾ ਜੀ। ਫਿਰ ਕਹਿੰਦੇ ਯਾਰ ਚਲੋ ਇੱਧਰ ਉੱਧਰ ਨਿਕਲੀਏ, ਤਾਂ ਆਪ ਹੀ ਕਹੀ ਜਾਂਦੇ ਨੇ ਖਜ਼ਾਨਾ ਖਾਲੀ ਹੈ। ਸੋ ਸਰਕਾਰਾਂ ਵਾਸਤੇ ਕਦੇ ਖਜ਼ਾਨੇ ਨਹੀਂ ਖਾਲੀ ਹੁੰਦੇ, ਖਜ਼ਾਨਾ ਵੀ ਲੋਕ ਹੀ ਭਰਦੇ ਆ। ਜਦੋਂ ਲੋਕਾਂ ਨੂੰ ਇਹ ਵਿਸ਼ਵਾਸ ਹੋ ਜੇ, ਲੋਕਾਂ ਦਾ ਇਹ ਯਕੀਨ ਬਣ ਜੇ ਕਿ ਜਿਹੜਾ ਅਸੀਂ ਟੈਕਸ ਦੇਵਾਂਗੇ ਉਹ ਟੈਕਸ ਦਾ ਪੈਸਾ ਸਾਡੇ ਤੇ ਹੀ ਮੁੜ ਕੇ ਆਊਗਾ, ਤਾਂ ਲੋਕ ਟੈਕਸ ਦੇਣ ਲੱਗ ਜਾਂਦੇ। ਜਦੋਂ ਇਹ ਹੋਵੇ ਯਾਰ ਇਹਨਾਂ ਨੂੰ ਦੇਵਾਂਗੇ, ਇਹ ਨਹੀਂ ਆਉਂਦਾ ਵਾਪਸ, ਇਹ ਤਾਂ ਗੰਗਾ ਵਾਲੇ ਫੁੱਲ ਹੀ ਨੇ ਵੀ ਇਹ ਨਹੀਂ ਮੁੜਦੇ, ਫਿਰ ਉਹ ਆਪਾਂ ਕਹਿੰਦੇ ਅਸੀਂ ਇਹਨੂੰ ਥੋੜ੍ਹਾ ਜਿਹਾ ਘਟਾ ਲਾ ਯਾਰ, ਘੱਟ ਤੋਂ ਘੱਟ ਹੀ ਕਰ ਯਾਰ ਹੁਣ ਇਹਨਾਂ ਨੂੰ ਦੇਣੇ ਨੇ ਜਦੋਂ। ਸੋ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਪੰਜਾਬ ਲਈ ਪ੍ਰੋਜੈਕਟ ਆਉਣਗੇ। ਕਾਲਜ ਦਾ ਜਿਹੜਾ ਮੈਡੀਕਲ ਕਾਲਜ ਵਾਲਾ ਉਹਦਾ ਵੀ ਸੌਰਟ ਆਊਟ ਕਰ ਲਿਆ ਸੀ, ਆਉਣ ਵਾਲੇ ਦਿਨਾਂ 'ਚ ਤੁਹਾਨੂੰ ਉਹ ਵੀ ਖੁਸ਼ਖਬਰੀ ਦੇਵਾਂਗੇ। ਤੇ ਕੁਛ ਥੋੜ੍ਹਾ ਜਿਹਾ ਕੁਛ ਸਵਾਰਥੀ ਬੰਦਿਆਂ ਨੇ ਮਤਲਬ ਆਪਦੇ ਹਿੱਤਾਂ ਵਾਸਤੇ ਐਵੇਂ ਕੋਰਟ ਦੇ ਵਿੱਚ ਰੌਲਾ ਪਾ ਕੇ ਰੋਕ ਲਿਆ, ਨਹੀਂ ਤਾਂ ਹੁਣ ਤੱਕ ਕੰਪਲੀਟ ਕਰ ਲੈਂਦੇ ਆਪਾਂ। ਸੋ ਤਿੰਨ ਕਾਲਜ ਜਿਹੜੇ ਨੇ ਉਹਨਾਂ ਦਾ ਜਿਹੜਾ ਸ਼ੁਰੂਆਤ ਹੋ ਜਾਊਗੀ, ਕਪੂਰਥਲਾ, ਹੁਸ਼ਿਆਰਪੁਰ ਤੁਹਾਡੇ ਵੱਲ ਤੇ ਇੱਕ ਸੰਗਰੂਰ ਦਾ। ਸੋ ਸਾਡੇ ਧੀਆਂ ਪੁੱਤ ਇੱਥੇ ਹੀ ਆਪਦੇ ਘਰੋਂ ਹੀ ਤੁਰਨ, ਡਾਕਟਰੀ ਦੀ ਪੜ੍ਹਾਈ ਕਰਕੇ ਘਰੇ ਹੀ ਜਾਣ ਤੇ ਡਾਕਟਰ ਬਣਨ। ਤੇ ਇੱਕ ਜਿਹੜੇ ਅਸੀਂ UPSC centre ਖੋਲ੍ਹ ਰਹੇ ਹਾਂ, ਜਿਹਦੇ ਵਿੱਚ IPS ਦੀ ਤੇ IAS ਦੀ ਪੜ੍ਹਾਈ ਹੋਊਗੀ, ਉਹਦੇ ਵਿੱਚ ਵੀ ਸੰਗਰੂਰ ਦਾ ਨੰਬਰ ਹੈ ਤੇ 8 ਖੋਲ੍ਹ ਰਹੇ ਹਾਂ, ਫਿਲਹਾਲ 8 ਖੋਲ੍ਹ ਰਹੇ ਹਾਂ। ਸੋ ਉਹਦੇ ਵਿੱਚ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਜਿਹੜਾ ਸੈਂਟਰ ਹੋਊਗਾ, ਮੋਗੇ ਵੀ ਹੋਊਗਾ, ਅੰਮ੍ਰਿਤਸਰ ਹੋਊਗਾ। ਪਰ ਪਰਸੋਂ ਤੋਂ ਵਿਧਾਨ ਸਭਾ ਦਾ ਸੈਸ਼ਨ ਵੀ ਆ ਰਿਹਾ, ਉਹਦੇ 'ਚ ਵੀ ਬਹੁਤ ਸਾਰੇ ਫੈਸਲੇ ਆ ਰਹੇ ਨੇ, ਬਿੱਲ ਪਾਸ ਕਰਨੇ ਨੇ। ਤੇ ਹੁਣ ਅਸੀਂ ਆਹ ਨੋਟੀਫਿਕੇਸ਼ਨ ਜਿਹਦੇ ਰਹਿ ਗਏ ਜਾਂ ਕੋਈ ਕੋਡ ਕਰਕੇ ਖੜ੍ਹਿਆ ਕੰਮ, ਉਹ ਸਾਰੇ ਕੱਢ ਦਿਆਂਗੇ ਹੁਣ ਅਸੀਂ। ਤੇ ਨਾਲ ਇੱਕ ਹੋਰ ਤੁਹਾਨੂੰ ਨਵੀਂ ਗੱਲ ਦੱਸਦਾ, ਪੰਜਾਬ ਪਹਿਲਾ ਸੂਬਾ ਹੈ ਜਿਹਦੇ ਕੋਲ SSF ਨਾਂ ਦੀ, ਸੜਕ ਸੁਰੱਖਿਆ ਫੋਰਸ ਨਾਂ ਦੀ ਆਪਦੀ ਪੁਲਿਸ ਹੈ। ਉਹਨਾਂ ਦਾ ਹੋਰ ਕੋਈ ਕੰਮ ਨਹੀਂ, ਸੜਕ ਤੇ ਨੇ, ਤੁਸੀਂ ਖੜੇ ਦੇਖੇ ਹੋਣੇ। ਤੇ 1 ਸਾਲ ਹੋ ਜਾਊਗਾ ਉਹਨਾਂ ਨੂੰ, 4 ਫਰਵਰੀ ਨੂੰ ਉਹਨਾਂ ਨੂੰ 1 ਸਾਲ ਹੋ ਗਿਆ, ਮਤਲਬ 1 ਸਾਲ 'ਚ ਉਹਨਾਂ ਨੇ 48.10% ਮੌਤਾਂ ਘਟਾਤੀਆਂ ਜੀ ਸੜਕਾਂ ਤੇ। ਪਿਛਲੇ ਸਾਲ ਨਾਲ ਕੰਪੇਅਰ ਕੀਤਾ, ਪਿਛਲੇ ਸਾਲ ਨਾਲੋਂ ਇਸ ਵਾਰ ਲਗਭਗ 50%, ਅੱਧੀਆਂ ਮੌਤਾਂ ਘਟ ਗਈਆਂ। ਤੇ ਉਹਦੀ ਤਾਂ ਘਟ ਗਈਆਂ। ਜਦੋਂ ਮੈਂ ਅੰਕੜੇ ਮੰਗੇ, ਜ਼ਖਮੀਆਂ ਦੀ ਗਿਣਤੀ ਵੱਧ ਗਈ, ਉਹ 1.25 ਲੱਖ ਹੋ ਗਈ। ਤੇ ਮੈਨੂੰ ਤਾਂ ਪਤਾ ਲੱਗ ਗਿਆ, ਮੇਰੇ ਨਾਲ ਮੁੰਡਾ ਬੈਠਾ ਸੀ, ਉਹ ਕਹਿੰਦਾ ਵੀ ਜ਼ਖਮੀਆਂ ਦੀ ਕਿਵੇਂ ਗਿਣਤੀ ਵੱਧ ਗਈ? ਮੈਂ ਕਿਹਾ ਪਹਿਲਾਂ ਇਹਨਾਂ ਦੀ ਮਰਿਆ ਹੋਇਆਂ 'ਚ ਹੁੰਦੀ ਸੀ ਨਾ ਗਿਣਤੀ, ਹੁਣ ਉਹ ਇੱਧਰਲੇ ਪਾਸੇ ਨੂੰ ਆ ਗਏ, ਹੁਣ ਤਾਂ ਝਰੀਟ ਵੀ ਲੱਗ ਗਈ, ਜ਼ਖਮੀਆਂ 'ਚ ਲਿਖ ਲੈਂਦੇ ਆ। ਮਤਲਬ ਜਾਨ ਬਚ ਗਈ ਵਾਲਿਆਂ ਦੀ ਵੱਧ ਗਈ ਜਿਹੜੀ ਜ਼ਖਮੀਆਂ ਦੀ ਗਿਣਤੀ, ਮੌਤਾਂ ਘਟ ਗਈਆਂ।